ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਇੱਥੇ ਨਾ ਆਪਣਾ ਦਰਬਾਰ ਸਾਹਿਬ ਦੇ ਬਿਲਕੁਲ ਜਿਹੜੀ ਪਾਰਕਿੰਗ ਦੇ ਨਾਲ Partition Museum ਬਣਿਆ ਹੋਇਆ ਵਾ ਤੇ ਜਿਹੜਾ ਬਹੁਤ ਵਧੀਆ ਦੇਖਣਯੋਗ ਜਗ੍ਹਾ ਹੈਗੀ ਵੀ ਆ। ਕਈ ਲੋਕਾਂ ਨੂੰ ਜਿਹੜਾ ਇੱਥੇ ਪਤਾ ਵੀ ਨਹੀਂਗਾ ਤੇ ਲੋਕੇਸ਼ਨ ਬਹੁਤ ਘੈਂਟ ਆ ਤੇ ਉਹ ਆਪਾਂ ਤੁਹਾਨੂੰ ਅੱਜ ਦਿਖਾਉਣੇ ਆ ਤੇ ਬਣੇ ਰਿਹਾ ਜੋ ਜਿਹੜਾ ਵਲੌਗ ਦੇ ਨਾਲ, ਕਿਉਂਕਿ ਕਾਫੀ ਇਤਿਹਾਸ ਜਿਹੜਾ ਇੱਥੇ ਉਹ ਜਿਹੜਾ ਦਫਨ ਆ ਇੱਥੇ, ਮਤਲਬ ਜਾਣੀ ਕਿ ਇਤਿਹਾਸਕ ਚੀਜ਼ਾਂ ਰੱਖੀਆਂ ਹੋਈਆਂ ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਆ ਕਿੰਨੀ ਕੁ ਘੈਂਟ ਲੋਕੇਸ਼ਨ ਬਹੁਤ ਆ। ਤੇ ਲੋਕ ਜਿਹੜੇ ਇੱਥੇ ਦੂਰੋਂ ਇਹਨੂੰ ਦੇਖਣ ਆਉਂਦੇ, ਅੰਗਰੇਜ਼ ਲੋਕ ਵੀ ਆਉਂਦੇ ਆ। ਤੇ ਬਾਕੀ ਜਿਹੜੀ ਆਪਾਂ ਥੋੜ੍ਹੀ ਬਹੁਤ ਜਿੰਨੀ ਵੀ ਆਪਾਂ ਨੂੰ ਜਾਣਕਾਰੀ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਸਟਾਰ ਬਕਸ ਕੌਫੀ ਤੇ ਬਰਿਸਤਾ ਵਾਲੇ ਜਿਹੜੇ ਉਹ ਸਾਰੇ ਇਧਰਲੇ ਪਾਸੇ ਜਿਹੜੇ ਅੰਦਰ ਇਹਦੇ ਬਣੇ ਹੋਏ ਆ ਬਿਲਕੁਲ, ਜਿਹੜੇ ਆਪਾਂ ਬਾਹਰੋਂ ਤੁਹਾਨੂੰ ਵਿਊ ਵਿਖਾਉਣੇ ਆ ਇਹ ਹਨਾ। ਤੇ ਇਧਰਲੇ ਪਾਸੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਿਹੜਾ ਉਹ ਵੀ ਸਟੈਚੂ ਬਣਿਆ ਹੋਇਆ ਵਾ। ਤੇ ਉਧਰਲੇ ਪਾਸੇ ਜਿਹੜਾ ਇਹ ਜਿਹੜਾ ਰਸਤਾ ਜਾਂਦਾ ਸਾਹਮਣੇ, ਇਹ ਜਾਂਦਾ ਸ਼੍ਰੀ ਦਰਬਾਰ ਸਾਹਿਬ ਨੂੰ। ਇਹ ਵੀ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਜਦੋਂ ਤੁਸੀਂ ਆਉਣੇ ਆ ਤੇ Partition Museum ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜਾ ਇਹ ਪਾਰਕਿੰਗ ਦੇ ਨਾਲ ਬਣਿਆ ਹੋਇਆ ਵਾ। ਜੇ ਤੁਹਾਡਾ ਅੰਮ੍ਰਿਤਸਰ ਗੇੜਾ ਵੱਜਦਾ ਤਾਂ ਤੁਸੀਂ ਇਸ Partition Museum 'ਚ ਆ ਸਕਦੇ ਹੋ। ਇੱਥੇ ਬਹੁਤ ਇਤਿਹਾਸ ਦੀ ਜਾਣਕਾਰੀ ਜਿਹੜੀ ਰੱਖੀ ਹੋਈ ਆ। ਤੇ ਇਧਰਲੇ ਪਾਸੇ ਇਹ ਜਿਹੜਾ ਗੇਟ ਬਣਿਆ ਹੋਇਆ ਵਾ ਤੇ ਸਾਹਮਣੇ ਆ ਦੇਖੋ ਕਿੱਡਾ ਵੱਡਾ ਜਿਹੜਾ ਇਹ ਗੇਟ ਬਣਿਆ ਹੋਇਆ। ਇੱਥੇ ਜਿਹੜੇ ਲੋਕ ਬਹੁਤ ਸਾਰੇ ਵੀਡੀਓ ਵੀ ਬਣਾਉਂਦੇ ਆ ਤੇ ਆਪਾਂ ਇੰਸਟਾਗ੍ਰਾਮ ਜਾਂ ਹੋਰ ਤੇ ਕਿਤੇ ਵੇਖਦੇ ਆ ਨਾ। ਤੇ ਇੱਥੇ ਸਾਹਮਣੇ ਜਿਹੜਾ ਫੁਹਾਰਾ ਬਣਿਆ ਹੋਇਆ ਵਾ ਤੇ ਇਧਰਲੇ ਪਾਸੇ ਉਹ ਕੁਲਫੀ ਜਿਹੀ ਵਾਲਾ ਬੈਠਾ ਹੁੰਦਾ ਜਿਹੜਾ ਉਹ ਆਪਾਂ ਵੇਖਦੇ ਨਹੀਂ ਹੁੰਦੇ ਕਿ ਜਿਹੜਾ ਖੋਹੰਦਾ ਜਾਂਦਾ ਹੱਥਾਂ 'ਚੋਂ। ਤੇ ਇਧਰਲੇ ਪਾਸੇ ਪੁਲਿਸ ਥਾਣਾ ਡਿਵੀਜ਼ਨ ਬਣਿਆ ਹੋਇਆ ਵਾ ਤੇ ਆਹ ਸਾਹਮਣੇ ਜਿਹੜਾ ਇਹ ਗੇਟ ਆ ਤੇ ਇਹਦੇ ਵਿੱਚ ਦੀ ਇਹ ਵਧੀਆ ਜਿਹੜੀ ਚੀਜ਼ ਦੇਖਣ ਵਾਲੀ ਹੈਗੀ ਵੀ ਆ। ਤੇ ਲੋਕ ਜਿਹੜੇ ਟੂਰਿਸਟ ਆਉਂਦੇ ਆ ਤੇ ਉਹ ਇੱਥੇ ਜਿਹੜਾ ਜ਼ਰੂਰ ਫੋਟੋਆਂ ਕਰਵਾ ਕੇ ਜਾਂਦੇ ਜਾਂ ਵੀਡੀਓ ਬਣਵਾ ਕੇ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਜਗ੍ਹਾ ਦੀ ਆ ਜਿਹੜੀ ਬਹੁਤ ਸੋਹਣੀ ਜਗ੍ਹਾ ਵਾ, ਜਿਹੜੇ ਨਹੀਂ ਆਏ ਤੇ ਉਹਨਾਂ ਵਾਸਤੇ ਜਿਹੜੀ ਇਹ ਲੋਕੇਸ਼ਨ ਬਹੁਤ ਘੈਂਟ ਵਾ। ਤੇ ਬਹੁਤ ਜ਼ਿਆਦਾ ਲੋਕ ਜਿਹੜੇ ਆਉਂਦੇ, ਇੱਥੇ ਖਾਣ ਪੀਣ ਦਾ ਵੀ ਪ੍ਰਬੰਧ ਹੈਗਾ ਵਾ। Partition Museum 'ਚ ਜਾਣ ਵਾਸਤੇ ਮੈਨੂੰ ਲੱਗਦਾ ਦਸ ਕੁ ਰੁਪਈਏ ਲੱਗਦੇ ਸ਼ਾਇਦ। ਤੇ ਆਹ ਸਾਹਮਣੇ ਇੱਧਰਲੇ ਪਾਸੇ ਵੇਖੋ ਅੰਮ੍ਰਿਤਸਰੀ ਫੂਡ ਤੇ Partition Museum ਦੇ ਵਿੱਚ ਇੱਧਰਲੇ ਪਾਸੇ ਤੁਸੀਂ ਆਹ ਸਾਹਮਣੇ ਦੇਖ ਸਕਦੇ ਹੋ ਨਾ ਪੁਰਾਣੀਆਂ ਪੁਰਾਣੀਆਂ ਤਸਵੀਰਾਂ ਲੱਗੀਆਂ ਹੋਈਆਂ। ਤੇ ਇੱਧਰਲੇ ਪਾਸੇ ਉਹ ਸਾਹਮਣੇ ਟਿਕਟ ਕਾਊਂਟਰ ਆ, ਉੱਧਰਲੇ ਪਾਸੇ ਟਿਕਟ ਕੱਟਦੇ ਆ ਤੇ ਅੰਦਰ ਤਾਂ ਜਿਹੜੇ ਵੀਡੀਓ ਵੂਡੀਓ ਨਹੀਂ ਬਣਾਉਣ ਦਿੰਦੇ। ਤੇ ਇਹ ਜਿਹੜਾ ਪੁਰਾਣਾ ਇਤਿਹਾਸ ਜਿਹੜਾ ਇੱਥੇ ਸਾਰਾ ਉਹ ਲਿਖਿਆ ਹੋਇਆ ਵਾ ਜਾਂ ਦੱਸਿਆ ਹੋਇਆ ਵਾ, ਕਿਤਾਬਾਂ ਪਈਆਂ ਤੇ ਜਿਨ੍ਹਾਂ ਦੇ ਪੁਰਾਣੇ ਚਿੱਠੀਆਂ, ਕੋਈ ਹੋਰ ਵੀ ਫੋਟੋਆਂ ਜਿਹੜੀਆਂ ਪੁਰਾਣੀਆਂ ਆ, ਜਿਵੇਂ ਇੱਥੇ ਬਜ਼ੁਰਗਾਂ ਦੀਆਂ ਬਾਹਰ ਲੱਗੀਆਂ ਹੋਈਆਂ ਨਾ। ਤੇ ਇਹ ਸਾਰੀਆਂ ਜਿਹੜੀਆਂ ਇੱਥੇ ਇਸ ਤਰ੍ਹਾਂ ਦਾ ਜਿਹੜਾ ਪੁਰਾਣਾ ਇਤਿਹਾਸ ਆ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਜੋ ਵੀ ਆ ਉਹ ਸਾਰਾ ਜਿਹੜਾ ਇਸ ਮਿਊਜ਼ੀਅਮ ਦੇ ਵਿੱਚ ਹੈਗਾ ਵਾ। ਤੇ ਜੇ ਖਾਣਾ ਪੀਣਾ ਤੁਸੀਂ ਕੁਛ ਤਾਂ ਸਾਹਮਣੇ ਇੱਧਰਲੇ ਪਾਸੇ ਹੈਗੇ ਆ ਤੇ ਕੈਫੇ ਉੱਧਰਲੇ ਤੁਸੀਂ ਖਾ ਸਕਦੇ ਹੋ।
ਕਈਆਂ ਨੂੰ ਤਾਂ ਹਜੇ ਜਿਹੜਾ ਇਸ ਜਗ੍ਹਾ ਬਾਰੇ ਹਜੇ ਪਤਾ ਵੀ ਨਹੀਂਗਾ, ਤੇ ਪਰ ਜਿਨ੍ਹਾਂ ਨੂੰ ਪਤਾ ਉਹ ਜ਼ਰੂਰ ਇੱਥੇ ਹੋ ਕੇ ਜਾਂਦੇ ਆ, ਫੋਟੋਆਂ ਫਾਟੋਆਂ ਕਰਵਾ ਕੇ ਜਾਂਦੇ ਆ। ਅੰਗਰੇਜ਼ ਲੋਕ ਜਿਹੜੇ ਬਹੁਤ ਇੱਥੇ ਆਉਂਦੇ ਆ, ਇਹ ਚੀਜ਼ਾਂ ਦੇਖ ਕੇ ਜਾਂਦੇ ਆ, ਹਨਾ। ਤੇ ਫਾਸਟ ਫੂਡ ਕਿਸੇ ਨੇ ਖਾਣਾ ਹੋਵੇ ਜਾਂ ਹੋਰ ਵੀ ਕੁਛ, ਉਹ ਇੱਧਰਲੇ ਪਾਸੇ ਜਿਹੜੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਫਾਸਟ ਫੂਡ ਦੀਆਂ, ਕਾਫੀ ਜਿਹੜੇ ਵੱਡੇ ਵੱਡੇ ਬ੍ਰਾਂਡ ਜਿਹੜੇ ਉਹ ਇੱਧਰਲੇ ਪਾਸੇ ਬਣੇ ਹੋਏ ਆ Partition Museum ਦੇ ਵਿੱਚ। ਤੇ ਆਹ ਸਾਹਮਣੇ ਇੱਧਰਲੇ ਪਾਸੇ ਲੋਕ ਜਿਹੜੇ ਟਿਕਟਾਂ ਲੈ ਕੇ ਅੰਦਰ ਤੁਰੇ ਜਾਂਦੇ ਆ, ਤੇ ਨਾਲ ਹੀ ਇਹਦੇ ਫਾਇਰ ਬ੍ਰਿਗੇਡ ਵਾਲੇ ਜਿਹੜੇ ਬਾਹਰਲੇ ਪਾਸੇ ਖੜੇ ਹੁੰਦੇ ਆ। ਤੇ ਰੰਗ ਘੈਂਟ ਕੀਤਾ ਹੋਇਆ ਸਾਰਾ ਲਾਲ ਤੇ ਨਿੱਕੀ ਨਿੱਕੀ ਜਿਹੜੀ ਇੱਟ ਦਾ ਬਣਾਇਆ ਹੋਇਆ ਵਾ, ਇਦਾਂ ਫੀਲ ਹੁੰਦਾ ਵੀ ਜਿਹੜਾ ਬਹੁਤ ਪੁਰਾਣਾ ਜਿਹੜਾ ਇਹ ਜਿਹੜੀ ਇਹ ਇਮਾਰਤ ਆ। ਤੇ ਇਹਦੇ ਵਿੱਚ ਉਹ ਸਾਹਮਣੇ ਟ੍ਰੇਨ ਖੜੀ ਹੋਈ ਆ, ਟ੍ਰੇਨ ਵੀ ਜਿਹੜੀ ਬੱਚਿਆਂ ਬੁੱਚਿਆਂ ਵਾਸਤੇ ਜਿਹੜੀ ਝੂਟਾ ਝਾੜਾ ਲੈਣ ਵਾਸਤੇ ਤੇ ਉਹ ਖੜਾਈ ਹੋਈ ਆ। ਤੇ ਇਹਦੇ ਦੋ ਗੇਟ ਆ, ਇੱਧਰਲੇ ਪਾਸੇ ਇੱਕ ਗੇਟ ਆ ਦਰਬਾਰ ਸਾਹਿਬ ਵਾਲੇ ਪਾਸੇ ਤੇ ਇੱਕ ਸਾਹਮਣੇ ਉੱਧਰਲੇ ਪਾਸੇ ਗੇਟ ਆ। ਤੇ ਇਹ ਹੈਗਾ ਦੂਜਾ ਗੇਟ, ਇੱਧਰਲੇ ਪਾਸੇ ਸਾਹਮਣੇ ਆ ਫਾਇਰ ਬ੍ਰਿਗੇਡ ਵਾਲੀਆਂ ਜਿਹੜੀਆਂ ਗੱਡੀਆਂ ਖੜੀਆਂ ਹੋਈਆਂ ਵਾ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਜਿਹੜਾ ਦਿਖਾਇਆ ਵਾ ਉਹ ਜਿਹੜਾ Partition Museum, ਤੇ ਬਹੁਤ ਘੈਂਟ ਲੋਕੇਸ਼ਨ ਹੈ। ਜੇ ਤੁਸੀਂ ਕਦੇ ਆਉਣੇ ਅੰਮ੍ਰਿਤਸਰ ਤਾਂ ਤੁਸੀਂ ਇਸ ਜਗ੍ਹਾ ਤੇ ਜ਼ਰੂਰ ਆਓ ਤੇ ਮਿਊਜ਼ੀਅਮ ਵੀ ਦੇਖ ਕੇ ਜਾਓ, ਤੇ ਨਾਲ ਫੋਟੋਆਂ ਵੀ ਲੋਕ ਕਰਾਉਂਦੇ ਆ, ਤੇ ਘੈਂਟ ਲੋਕੇਸ਼ਨ ਆ ਵੈਸੇ, ਤੇ ਤੁਸੀਂ ਤੁਹਾਡਾ ਆਉਣਾ ਜ਼ਰੂਰ ਬਣਦਾ ਇੱਥੇ, ਆਓ ਜ਼ਰੂਰ ਇੱਕ ਵਾਰੀ।